ਮੈਂ ਤੁਹਾਡਾ ਸਭ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਛੋਟੇ ਜਿਹੇ ਸੁਨੇਹੇ ਤੇ ਸਾਰੇ ਜਿਹੜੇ ਪ੍ਰੈਸ ਵਾਲੇ ਆਏ ਹੋ। ਵੀਰੋ ਮੇਰਿਓ, ਇਹ ਮੇਰਾ ਕੋਈ ਪੋਲੀਟੀਕਲ ਮੋਟਿਵ ਜਾਂ ਪੋਲੀਟੀਕਲ ਉਹ ਨਹੀਂ ਆ, ਇੱਕ ਮਿਸ਼ਨ ਆ, ਇੱਕ ਸੋਚ ਆ ਕਿ ਪੰਜਾਬ ਨੂੰ ਕਿੱਧਰ ਨੂੰ ਲੈ ਕੇ ਜਾਣਾ। ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ, ਆਪਣੀ ਅਕਲ ਮੁਤਾਬਕ ਮੈਂ ਲੱਗਾ ਆ। ਇਸ ਵੇਲੇ ਤਾਂ ਮੈਂ ਇਕੱਲਾ, ਲੇਕਿਨ ਇੰਨਾ ਜ਼ਰੂਰ ਹੈ ਕਿ ਮੈਂ ਜਿੱਥੇ ਜਿੱਥੇ ਗਿਆ, ਉੱਥੇ ਦਾ ਕਿਸਾਨ ਤੇ ਲੋਕਲ ਬੰਦੇ ਖੁਸ਼ ਬੜੇ ਹੋਏ ਕਿ ਯਾਰ, ਕਿਸੇ ਨੇ ਤਾਂ ਪਾਣੀ ਦੀ ਗੱਲ ਕੀਤੀ, ਕਿਸੇ ਨੇ ਪਾਣੀ ਨੂੰ ਬਚਾਉਣ ਦੀ ਗੱਲ ਕੀਤੀ, ਸਾਡੀ ਫਿਊਚਰ ਜਨਰੇਸ਼ਨ ਦੀ ਗੱਲ ਕੀਤੀ। ਸੋ ਇਸ ਮੁਹਿੰਮ ਦੇ ਵਿੱਚ ਨਵੀਂ ਸੋਚ ਨਵਾਂ ਪੰਜਾਬ, ਇਹਦੇ 'ਚ ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਾਂਗਾ ਕਿ ਮੈਨੂੰ ਜਗ੍ਹਾ ਜ਼ਰੂਰ ਦਿਓ। ਮੈਂ ਜੋ ਬੋਲ ਰਿਹਾ, ਜੋ ਮੇਰੇ ਮਨ 'ਚ ਹੈ, ਜਿਹੜੀਆਂ ਮੇਰੀਆਂ ਕਮੀਆਂ, ਉਹਨਾਂ 'ਚ ਮੈਨੂੰ ਸੁਜੈਸਟ ਜ਼ਰੂਰ ਕਰਿਓ ਕਿ ਵੀ ਆਹ ਕਰ। ਹਾਂਜੀ, ਤੁਹਾਡੇ ਨਾਲੋਂ ਬਿਹਤਰ ਕੋਈ ਨਹੀਂ ਜਾਣਦਾ। ਪਿਛਲੇ ਦਿਨੀਂ ਜਦੋਂ ਕਪਾਹ ਵਾਹੀ ਜਾਰੀ ਸੀ ਪਿੰਕ ਗੁਲਾਬੀ ਸੁੰਡੀ ਕਰਕੇ, ਤੇ ਮੈਂ ਮੱਕੀ ਦੇ ਟਰਾਇਲ ਕੀਤੇ, ਮੱਕੀ ਦਾ ਟਰਾਇਲ ਹੋਇਆ ਕਾਮਯਾਬ, ਔਰ ਉਸ ਨੂੰ ਲੈ ਕੇ ਮੈਂ ਅੱਗੇ ਤੁਰਿਆ ਔਰ ਭਰਵਾਂ ਹੁੰਗਾਰਾ ਮਿਲਿਆ, ਖਾਸ ਤੌਰ ਤੇ ਮਾਲਵੇ ਖੇਤਰ ਦੇ ਵਿੱਚ। ਮੈਂ ਬਰਸਾਤੀ ਮੱਕੀ ਦੀ ਗੱਲ ਕਰਦਾ ਕਿ ਝੋਨਾ ਨਾ ਬੀਜ ਕੇ ਆਪਾਂ ਬਰਸਾਤੀ ਮੱਕੀ ਬੀਜੀਏ, ਤੇ ਉਹਦੇ ਸੈਮੀਨਾਰ ਵੀ ਕੀਤੇ, ਗੋਸ਼ਟੀਆਂ ਵੀ ਕੀਤੀਆਂ ਤਿੰਨ ਚਾਰ, ਤੇ ਲੇਕਿਨ ਹੈਗਾ ਮੈਂ ਇਕੱਲਾ ਹੀ ਹਾਲੇ, ਮੈਂ ਇਕੱਲਾ ਹੀ ਹਾਂ ਤੇ ਹੁੰਗਾਰਾ ਬਹੁਤ ਹੈ। ਔਰ ਉਸ ਨੂੰ ਅੱਗੇ ਲਿਜਾਣ ਲਈ ਅਸੀਂ ਆਈ ਸੀ ਏ ਆਰ ਨੂੰ ਵੀ ਨਾਲ ਲਿਆ, ਭਾਰਤ ਸਰਕਾਰ ਦੀ ਇੰਸਟੀਚਿਊਟ ਹੈ ਜਿਹੜੀ ਮੱਕੀ ਤੇ ਕੰਮ ਕਰ ਰਹੀ ਹੈ, ਔਰ ਉਹਨੂੰ ਕਾਮਯਾਬ ਕਰਨ ਲਈ ਅਸੀਂ ਇੱਕ ਕਿ ਕਿਸਾਨ ਨੂੰ ਕੀ ਕਰਨਾ ਚਾਹੀਦਾ, ਐਗਰੀਕਲਚਰ ਪ੍ਰੈਕਟਿਸਸ ਲੈ ਕੇ ਸੋਇੰਗ ਤੋਂ ਕਿਸ ਕਿਸਮ ਦਾ ਵੱਤਰ ਚਾਹੀਦੀ ਆ, ਕਿਸ ਕਿਸਮ ਦੀ ਮਸ਼ੀਨ ਚਾਹੀਦੀ ਆ, ਔਰ ਉਹਦੇ ਲੈ ਕੇ ਸਪਰੇਅ ਤੋਂ, ਕੱਖਾਂ ਤੋਂ, ਕੀੜਿਆਂ ਤੋਂ ਕਿਵੇਂ ਉਹਦਾ ਆਪਾਂ ਸਾਰਾ ਕਰਨਾ ਤੇ ਪਾਣੀ ਕਿਸ ਵੇਲੇ ਲਾਉਣਾ। ਬਰਸਾਤੀ ਮੱਕੀ ਨੂੰ ਕੁੱਲ ਤਿੰਨ ਚਾਰ ਪਾਣੀ ਲੱਗਣੇ, ਉਹ ਵੀ ਪਤਲੇ ਪਤਲੇ, ਔਰ ਮੱਕੀ ਪੱਕ ਜਾਣੀ ਆ, ਔਰ ਪੱਕਣ ਤਾਈਂ ਉਹਦੀ ਹਾਰਵੈਸਟਿੰਗ ਤਾਈਂ। ਤੇ ਫਿਰ ਸਾਰਿਆਂ ਨਾਲੋਂ ਵੱਡੀ ਗੱਲ ਦੇਖੋ, ਇਹ ਗੱਲਾਂ ਇਸ ਲੈਵਲ ਤਾਈਂ ਸਰਕਾਰ ਨੇ ਹਲੇ ਨਹੀਂ ਕੀਤੀਆਂ। ਪਿਛਲੇ ਦਿਨੀਂ ਸਰਕਾਰ ਨੇ ਪੀਏਯੂ ਚ ਕੁਝ ਬੰਦੇ, ਸੀਐਮ ਸਾਹਿਬ ਗਏ ਸੀ ਉੱਥੇ, ਉਹਨਾਂ ਨੇ ਵੱਖਰੇ ਵੱਖਰੇ ਜ਼ਿਲ੍ਹਿਆਂ ਚੋਂ ਕੁਝ ਬੰਦੇ ਆਏ ਇੱਕ ਆਡੀਟੋਰੀਅਮ ਦੇ ਵਿੱਚ, ਤਿੰਨ ਚਾਰ ਸੌ ਪੰਜ ਸੌ ਬੰਦਾ, ਮੈਨੂੰ ਗਿਣਤੀ ਨਹੀਂ ਕਹਿ ਸਕਦਾ, ਤੇ ਉਹਨਾਂ ਨਾਲ ਉਹਨਾਂ ਨੇ ਗੱਲ ਕੀਤੀ ਕਿ ਤੁਹਾਨੂੰ ਮੱਕੀ ਦਾ ਬੀਜ ਦੇਵਾਂਗੇ। ਬੀਜ ਤਾਂ ਯਾਰ ਹਰੇਕ ਹੱਟੀ ਤੇ ਮਿਲਦਾ, ਕੋਈ ਨਵੀਂ ਗੱਲ ਨਹੀਂ ਆ ਕਿ ਮੱਕੀ ਦਾ ਬੀਜ ਨਹੀਂ ਮਿਲਦਾ। ਆ ਪੰਜ ਲੱਖ ਏਕੜ ਮੱਕੀ ਅੱਜ ਹਾੜੂ ਲੱਗੀ ਹੋਆ, ਜਿਹਦਾ ਮੈਂ ਪ੍ਰਮੋਟ ਨਹੀਂ ਕਰਦਾ, ਮੈਂ ਬਰਸਾਤੀ ਮੱਕੀ ਦੀ ਗੱਲ ਕਰ ਰਿਹਾ। ਤੇ ਉਹੀ ਵੀ ਬੀਜਿਆ ਜਾਣਾ ਬਰਸਾਤੀ ਮੱਕੀ ਵੇਲੇ, ਬਰਸਾਤ ਵੇਲੇ ਵੀ। ਮੈਂ ਬਰਸਾਤੀ ਮੱਕੀ ਨੂੰ ਪ੍ਰਮੋਟ ਕਰਨ ਲਈ ਅੱਜ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਆ ਔਰ ਉਹਦਾ ਪੋਰਟਲ ਅਸੀਂ ਅੱਜ ਲਾਂਚ ਕਰਨ ਜਾ ਰਹੇ ਹਾਂ। ਇੱਥੇ ਤਾਂ ਹੀ ਠੀਕ ਆ ਕਿ ਕੰਬਾਈਨ ਹਾਰਵੈਸਟਰ ਆਇਆ, ਹਾਰਵੈਸਟ ਹੋ ਗਈ, ਇਹ ਵੀ ਠੀਕ ਆ। ਉਹਦੇ ਬਾਅਦ ਉਹਦੇ ਬਾਅਦ ਦੀ ਤਾਂ ਗੱਲ ਕਿਸੇ ਨੇ ਕੀਤੀ ਨਹੀਂ। ਚਾਹੀਦਾ ਤਾਂ ਸੀ ਜਿੱਦਾਂ ਮੈਂ ਐਮਐਸਪੀ ਅਨਾਉਂਸ ਕੀਤੀ ਆ, ਮੈਂ ਇੱਕ ਇੰਡੀਵਿਜੂਅਲ ਹਾਂ, ਮੇਰੀ ਇੱਕ ਸੋਚ ਆ ਔਰ ਮੈਂ ਸਮਝਦਾ ਕਿ ਇਹ ਮੱਕੀ ਜਿਹੜੀ ਦੋਵਾਂ ਸਾਲਾਂ 'ਚ ਮੈਂ ਬਿਜਾਊਂਗਾ, ਇਹ ਬੜੇ ਆਰਾਮ ਨਾਲ ਖਪ ਜਾਏਗੀ। ਤੇ ਸਵਾਲ ਇਹ ਵੀ ਹੈ ਕਿ ਦੋ ਸਾਲ ਬਾਅਦ ਕੀ ਕੀ ਹੋਏਗਾ। ਮੈਂ ਕਹਿੰਦਾ ਇਹਨਾਂ ਦੋਵਾਂ ਸਾਲਾਂ 'ਚ ਸਰਕਾਰ ਕਿਉਂ ਸੁੱਤੀ ਆ? ਸਰਕਾਰ ਕਿਉਂ ਨਹੀਂ ਕਹਿੰਦੀ ਕਿ ਇਹ ਮੱਕੀ ਅਸੀਂ ਐਮਐਸਪੀ ਤੇ ਖਰੀਦਾਂਗੇ, ਅਸੀਂ ਪ੍ਰਬੰਧ ਕਰਾਂਗੇ? ਭਾਰਤ ਸਰਕਾਰ ਨਾਲ ਕਿਉਂ ਨਹੀਂ ਗੱਲ ਕਰਦੀ? ਖੁਦ ਆਪਣੇ ਇੰਤਜ਼ਾਮ ਕਿਉਂ ਨਹੀਂ ਕਰਦੀ? ਮੈਂ ਕੋਈ ਭੱਜ ਨਹੀਂ ਰਿਹਾ ਕਿ ਮੈਂ ਸਰਕਾਰ ਦੀ ਮਦਦ ਲੈਣ ਲਈ ਤੁਹਾਨੂੰ ਅੱਜ ਆਹ ਗੱਲਾਂ ਕਰ ਰਿਹਾ, ਲੇਕਿਨ ਸਰਕਾਰ ਦਾ ਫਰਜ਼ ਬਣਦਾ ਔਰ ਇਸ ਫਰਜ਼ ਇਸ ਫਰਜ਼ ਤੋਂ ਸਰਕਾਰ ਭੱਜ ਰਹੀ ਹੈ, ਕੁਤਾਹੀ ਕਰ ਰਹੀ ਹੈ। ਔਰ ਮੈਂ ਕੁਝ ਗੱਲਾਂ ਸ਼ੇਅਰ ਕਰਨੀ ਚਾਹਾਂਗਾ। ਮੱਕੀ ਵੀ ਬੀਜ ਦਿੱਤੀ ਤੇ ਕੱਲ੍ਹ ਨੂੰ ਹਰਿਆਣੇ 'ਚ ਜਾਂ ਕਿਸੇ ਹੋਰ ਸਟੇਟ 'ਚ ਮੱਕੀ, ਜਿੱਦਾਂ ਸਾਡਾ ਝੋਨਾ ਸਸਤਾ ਹੁੰਦਾ, ਮੱਕੀ ਸਸਤੀ ਹੋ ਜਾਏ, ਮੈਂ ਕਹਿੰਦਾ ਵੀ ਬਾਈ ਸੌ ਚਾਲੀ ਰੁਪਏ ਨੂੰ ਰਾਣਾ ਖਰੀਦੇਗਾ। I will ensure that the maize sells at twenty-two hundred forty rupees, which is the M S P. M S P ਤੇ ਮੱਕੀ ਵਿਕੇ। ਉਹ ਹੁਣ ਜਿਵੇਂ ਪਹਿਲਾਂ M S P ਤੇ ਝੋਨਾ ਵਿਕਦਾ, ਲੋਕ ਬਿਹਾਰ ਤੋਂ, ਉੱਤਰ ਪ੍ਰਦੇਸ਼ ਤੋਂ ਲਿਆ ਕੇ ਝੋਨਾ ਪੰਜਾਬ ਚ ਲਾਉਂਦੇ ਆ। ਉਸ ਚੀਜ਼ ਨੂੰ ਅਵੋਇਡ ਕਰਨ ਲਈ ਇਹ ਉਹਦੇ ਝੋਨੇ 'ਚ ਵੀ ਹੋ ਸਕਦਾ, ਲੇਕਿਨ ਅੱਜ ਤੱਕ ਕਿਸੇ ਨੇ ਦਿਮਾਗ ਨਹੀਂ ਲਾਇਆ। ਆਹ ਜਿਹੜਾ ਪੋਰਟਲ ਅਸੀਂ ਲਾਂਚ ਕਰਨ ਜਾ ਰਹੇ ਨਾ, ਇਹਦੇ ਵਿੱਚ ਕਿਸਾਨ ਨੇ ਆਪਣੇ ਆਪ ਨੂੰ ਰਜਿਸਟਰ ਕਰਾਉਣਾ, ਮੱਕੀ ਦਾ ਬੀਜ ਦੀ ਰਸੀਦ, ਉਹ ਜਗ੍ਹਾ ਦੀ ਲੋਕੇਸ਼ਨ ਤੇ ਰਜਿਸਟ੍ਰੇਸ਼ਨ ਉਹ ਕਰਾਏਗਾ, ਫਿਰ ਉਹ ਸਾਡਾ ਫਾਰਮਰ ਹੋਏਗਾ। ਫਿਰ ਅਸੀਂ ਉਹਦੀ ਜਿੰਨਾ ਉਤਪਾਦਨ ਹੈ, ਉਹਦੇ ਚੱਕਣ ਦੇ ਅਸੀਂ ਜ਼ਿੰਮੇਵਾਰ ਹੋਵਾਂਗੇ। ਸੋ ਅਸੀਂ ਜਿੱਥੇ ਐਮਐਸਪੀ ਅਨਾਉਂਸ ਕਰ ਰਹੇ ਹਾਂ, ਉੱਥੇ ways and means to check ਕਿ ਸਾਡੇ ਨਾਲ ਠੱਗੀ ਨਾ ਹੋਵੇ, ਕੋਈ ਵਪਾਰੀ ਮੱਕੀ ਸਪਲਾਈ ਕਰ ਜਾਏ ਤੇ ਕਿਸਾਨ ਦਾ ਨਾਂ ਹੋਵੇ, ਇਹ ਚੀਜ਼ਾਂ ਨੂੰ ਅਵੋਇਡ ਕਰਨ ਲਈ ਅਸੀਂ ਇਹ ਪੋਰਟਲ ਕੀਤਾ। ਔਰ ਮੈਂ ਇੱਕ ਗੱਲ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਸਰਕਾਰ ਨੇ ਤਿੰਨ ਜ਼ਿਲ੍ਹੇ ਅਨਾਉਂਸ ਕੀਤੇ ਵੀ ਇਹਨਾਂ ਦੇ ਵਿੱਚ ਤੁਸੀਂ ਮੱਕੀ ਬੀਜੋ, ਔਰ ਮੇਰੇ ਉਹ ਜ਼ਿਲ੍ਹੇ ਨੇ ਕਪੂਰਥਲਾ, ਗੁਰਦਾਸਪੁਰ ਤੇ ਤੀਜਾ ਬਠਿੰਡਾ। ਮੇਰੇ ਹਿਸਾਬ ਨਾਲ ਸੰਗਰੂਰ, ਬਰਨਾਲਾ, ਮਾਨਸਾ, ਬਠਿੰਡਾ, ਇਹ ਸਾਰਿਆਂ ਨਾਲੋਂ ਵੱਧ ਡੀਪਲੀਟ ਪਾਣੀ ਇੱਥੇ ਕਰ ਰਿਹਾ। ਇਹਨਾਂ ਨੂੰ ਕਿਉਂ ਛੱਡ ਦਿੱਤਾ ਬਈ? ਉਹ ਸਤਾਰਾਂ ਹਜ਼ਾਰ ਪੰਜ ਸੌ ਰੁਪਈਆ ਪਰ ਹੈਕਟੇਅਰ ਭਾਰਤ ਸਰਕਾਰ ਦੀ ਜਿਹੜੀ ਸਬਸਿਡੀ ਆਈ ਆ, ਉਹ ਇੱਕੀ ਕਰੋੜ ਆਈ ਆ। ਪੰਜਾਬ ਸਰਕਾਰ ਨੇ ਉਹ 'ਚ ਇੱਕ ਰੁਪਈਆ ਨਹੀਂ ਜੋੜਿਆ। ਉਹ ਕਰੀਬ ਕਰੀਬ ਬਾਰਾਂ ਹਜ਼ਾਰ ਹੈਕਟਰ ਤੇ ਜਾ ਕੇ ਸਟਾਪ ਲੱਗ ਜਾਣਾ। ਸਰਕਾਰ ਕਹਿੰਦੀ ਬਾਰਾਂ ਹਜ਼ਾਰ ਹੈਕਟਰ ਤੇ ਤਾਂ ਅਸੀਂ ਸਾਢੇ ਸਤਾਰਾਂ ਹਜ਼ਾਰ ਰੁਪਏ ਪਰ ਹੈਕਟਰ ਦੇਵਾਂਗੇ ਤੇ ਉਹਦੇ ਉੱਪਰ ਵੀ ਦਸ ਹਜ਼ਾਰ ਰੁਪਏ ਹੈਕਟਰ। ਇਹਨਾਂ ਨੂੰ ਸਹੀ ਮਾਇਨੇ 'ਚ ਪਤਾ ਹੀ ਨਹੀਂ ਕਿ ਮੱਕੀ ਬੀਜੀ ਕਿੰਨੀ ਜਾਣੀ ਆ। ਲਓ ਤੁਸੀਂ ਐਂ ਕਰੋ, ਐਫ ਸੀ ਡੀ ਦੇ ਦਫ਼ਤਰ ਤੋਂ ਡਾਇਰੈਕਟਰ ਐਗਰੀਕਲਚਰ ਤੇ ਮੰਤਰੀ ਜੀ ਨੂੰ ਪੁੱਛ ਲਓ, ਹਾੜੂ ਮੱਕੀ ਜਿਹੜੀ ਹੁਣ ਪੱਕਣ ਵਾਲੀ ਆ ਉਹ ਕਿੰਨੀ ਆ, ਦੱਸ ਨਹੀਂ ਪਾਉਣਗੇ। ਇਹਦੇ ਬਾਅਦ ਪੁੱਛੋ ਜ਼ਰੂਰ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਰਜਿਸਟ੍ਰੇਸ਼ਨ ਹਰ ਚੀਜ਼ ਦੀ ਹੋਣੀ ਚਾਹੀਦੀ ਹੈ। ਕਿੰਨਾ ਝੋਨਾ ਆ, ਕਿੰਨੀ ਕਣਕ ਆ, why not? ਮਹਿਕਮੇ ਹੈ ਕਾਹਦੇ ਲਈ? ਪੋਰਟਲ ਤੇ ਹੀ ਹੋ ਜਾਣੀ ਰਜਿਸਟ੍ਰੇਸ਼ਨ। ਤੇ ਇਹ ਸਾਰੀਆਂ ਚੀਜ਼ਾਂ ਜ਼ਰੂਰੀ ਆ। ਤੇ ਦਸ ਹਜ਼ਾਰ ਰੁਪਏ ਪਰ ਏਕੜ ਦਾ ਖਰਚਾ ਬਿਜਲੀ ਦਾ ਝੋਨਾ ਪਾਲਣ ਨੂੰ ਆਉਂਦਾ। ਸਰਕਾਰ ਨੇ ਜਿਹੜਾ ਮੱਕੀ ਬੀਜੇ ਉਹਨੂੰ ਸਤਾਰਾਂ ਹਜ਼ਾਰ ਪੰਜ ਸੌ ਰੁਪਈਆ ਪਰ ਹੈਕਟਰ ਤਾਂ ਉਧਰੋਂ ਮਿਲਣਾ ਚਾਹੀਦਾ ਤੇ ਦਸ ਹਜ਼ਾਰ ਰੁਪਈਆ ਪਰ ਏਕੜ ਜਿਹੜੀ ਬਚਤ ਬਿਜਲੀ ਦੀ ਬਿੱਲ ਦੀ ਹੋਣੀ ਆ ਤੇ ਪਾਣੀ ਬਚਣਾ, ਉਹ ਕਿਸਾਨ ਨੂੰ ਜਾਣਾ ਚਾਹੀਦਾ। ਮੈਂ ਸਰਕਾਰ ਨੂੰ ਵੀ ਕਹਾਂਗਾ ਇੱਥੇ ਥੋੜ੍ਹਾ ਜਿਹਾ ਧਿਆਨ ਦੇਣ। ਔਰ ਅੱਜ ਮੇਰਾ ਮਕਸਦ ਪੋਰਟਲ ਲਾਂਚ ਕਰਨ ਦਾ, ਤਾਂ ਕਿ ਸਾਰੇ ਕਿਸਾਨਾਂ ਨੂੰ ਪਤਾ ਲੱਗ ਜਾਏ ਕਿ ਪੋਰਟਲ ਦੇ ਉੱਤੇ ਕਿਵੇਂ ਜਾਣਾ ਤੇ ਆਪਾਂ ਉਹਨੇ ਆਪਣੀ ਰਜਿਸਟ੍ਰੇਸ਼ਨ ਕਿੱਦਾਂ ਕਰਾਉਣੀ ਆ। ਔਰ ਸਮੇਂ-ਸਮੇਂ ਤੇ ਸਾਰੀਆਂ ਗੱਲਾਂ ਅਸੀਂ ਪੋਰਟਲ ਤੇ ਦੱਸੀਆਂ। ਜੇ ਕਿਸੇ ਦੀ ਕੋਈ ਖਾਸ ਗੱਲ ਸਾਨੂੰ ਪੁੱਛਣੀ ਹੋਏਗੀ, ਉਹਦਾ ਜਵਾਬ ਵੀ ਅਸੀਂ ਉਹਦਾ ਸਾਰਿਆਂ ਲਈ ਪੋਰਟਲ ਦੇ ਉੱਤੇ ਦੇ ਦਿਆਂਗੇ। ਇੰਦਰ ਕੁਛ
ਮੈਂ ਇੱਕ ਵਾਰ ਪੋਰਟਲ ਦਾ ਤੁਹਾਨੂੰ ਦਿਖਾ ਦਿੰਦਾ ਜੀ, ਅਸੀਂ ਕਿਸ ਤਰੀਕੇ ਨਾਲ ਡਿਵੈਲਪ ਕੀਤਾ।
ਦਿਸ ਰਿਹਾ ਜੀ?
ਇਹ ਜਿਹੜਾ ਪੋਰਟਲ ਆ, ਬਰਸਾਤੀ ਮੱਕੀ ਜਿਹੜੀ ਰਾਣਾ ਜੀ ਪ੍ਰਮੋਟ ਕਰ ਰਹੇ ਆ ਤੇ ਜਿਹਦੇ ਤੇ ਰਾਣਾ ਜੀ ਨੇ ਐਮਐਸਪੀ ਡਿਕਲੇਅਰ ਕੀਤੀ ਆਪਣੇ ਵੱਲੋਂ, ਉਹਨੂੰ ਸਿਰੇ ਚੜਾਉਣ ਨੂੰ ਇਹ ਪੋਰਟਲ ਬਣਾਇਆ ਗਿਆ ਤਾਂ ਕਿ ਫਾਰਮਰ ਨੂੰ ਵੀ ਕਲੈਰਿਟੀ ਹੋਵੇ ਜਦੋਂ ਮੱਕੀ ਬੀਜ ਰਿਹਾ ਕਿ ਉਹਦੀ ਫਸਲ ਜਿਹੜੀ ਆ ਉਹ ਐਮਐਸਪੀ ਤੇ ਚੱਕੀ ਜਾਣੀ ਆ। ਸੋ ਉਹਦੇ ਲਈ ਇਹ ਵੈਬਸਾਈਟ ਡਿਵੈਲਪ ਕੀਤੀ ਆ। ਸਭ ਤੋਂ ਪਹਿਲਾਂ ਤੇ ਫਾਰਮਰ ਇਹਦੇ ਤੇ ਰਜਿਸਟਰ ਕਰੂਗਾ। ਰਜਿਸਟ੍ਰੇਸ਼ਨ ਦੇ ਵਿੱਚ ਰਜਿਸਟ੍ਰੇਸ਼ਨ ਵਾਲਾ ਖੋਲੋਗੇ ਜੀ, ਜ਼ਿਮੀਂਦਾਰ ਆਪਦਾ ਨਾਮ, ਪਿਤਾ ਜੀ ਦਾ ਨਾਮ, last four digits of the Aadhaar card ਤੇ ਆਪਦੇ ਮੋਬਾਈਲ ਤੇ ਉਹਨਾਂ ਦੇ O T P ਆਊਗਾ ਜਦੋਂ ਮੋਬਾਈਲ ਨੰਬਰ ਫੀਡ ਕਰੇਗਾ, ਤਾਂ ਕਿ ਜੈਨੂਇਨ ਫਾਰਮਰ ਆਉਣ ਤੇ ਜੈਨੂਇਨ ਫਾਰਮਰ ਨੂੰ ਅਸੀਂ ਹੈਂਡਲ ਕਰ ਸਕੀਏ। ਜਦੋਂ O T P ਆਉਂਦਾ, O T P enter ਕਰਕੇ ਉਹਨਾਂ ਦੀ ਡਿਟੇਲ ਆਊਗੀ, ਕਿਸ ਜ਼ਿਲ੍ਹੇ ਤੋਂ ਆ, ਅੰਮ੍ਰਿਤਸਰ ਤੋਂ, ਪਿੰਡ ਦਾ ਨਾਮ, ਕਿੰਨਾ ਕਿੰਨਾ ਏਰੀਆ ਮੱਕੀ ਬੀਜਣਾ ਚਾਹੁੰਦੇ ਆ, ਕੀ ਉਹਨਾਂ ਨੇ ਪਹਿਲਾਂ ਮੱਕੀ ਬੀਜੀ ਆ, ਨਹੀਂ ਬੀਜੀ ਆ, ਯੈਸ ਔਰ ਨੋ ਕਰਕੇ ਆਪਦੇ ਆਪ ਨੂੰ ਰਜਿਸਟਰ ਕਰੂਗਾ। ਤੇ ਆਪਸ਼ਨਲ ਆ ਵੀ ਕਿਹੜੀ ਤਰੀਕ ਨੂੰ ਮੱਕੀ ਬੀਜਣਾ ਚਾਹੁੰਦੇ ਆ। ਫਿਰ ਇਹ ਸੈਕੰਡ ਸਟੈਪ, ਜਦੋਂ ਰਜਿਸਟਰ ਕਰ ਜਾਣਗੇ, ਉਹਦੀ ਕੀ ਬੈਂਕ ਡਿਟੇਲਸ ਹੋਣਗੀਆਂ ਤਾਂ ਕਿ ਉਹਦੇ ਖਾਤੇ ਦੇ ਵਿੱਚ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਜਿਹੜੀ ਲਿਫਟਿੰਗ ਤੋਂ ਉਹਦੀ ਪੇਮੈਂਟ ਜਾ ਸਕੇ। ਇਹ ਡਿਟੇਲਸ ਪਾ ਕੇ ਜ਼ਿਮੀਂਦਾਰ ਰਜਿਸਟਰ ਹੋ ਜਾਊਗਾ। ਜਦੋਂ ਰਜਿਸਟਰ ਹੋ ਜਾਣਗੇ, ਫਿਰ ਅਸੀਂ ਡਾਇਰੈਕਟਲੀ ਉਸ ਜ਼ਿਮੀਂਦਾਰ ਨੂੰ ਸੰਪਰਕ ਕਰਾਂਗੇ ਤੇ ਉਹਨਾਂ ਦੇ ਨਾਲ ਜਿਹੜਾ ਲੌਂਗ ਟਰਮ ਐਗਰੀਮੈਂਟ ਸੀਜ਼ਨ ਦਾ ਹੈਗਾ ਆ, ਜਿਹਦੇ ਰਾਹੀਂ ਸਪੈਸੀਫਿਕੇਸ਼ਨਸ ਵੀ ਮੈਂਸ਼ਨ ਹੋਣਗੀਆਂ, ਕੁਆਂਟੀਟੀ ਵੀ ਉਹਦੀ ਮੈਂਸ਼ਨ ਹੋਊਗੀ, ਕਿੰਨੇ ਏਕੜ ਮੱਕੀ ਬੀਜੀ ਆ, ਉਹ ਸਾਰਾ ਐਗਰੀਮੈਂਟ ਕਰਾਂਗੇ ਤਾਂ ਕਿ ਜ਼ਿਮੀਂਦਾਰ ਨੂੰ ਕਲੈਰਿਟੀ ਹੋਵੇ ਵੀ ਮੇਰੀ ਮੱਕੀ ਐਮਐਸਪੀ ਤੇ ਰਾਣਾ ਜੀ ਵੱਲੋਂ ਚੱਕੀ ਜਾਣੀ ਹੈ। ਇਹਦੇ ਇਲਾਵਾ ਇਸ ਵੈਬਸਾਈਟ ਨੇ ਬਰਸਾਤੀ ਮੱਕੀ ਦੀ ਹੋਰ ਡਿਟੇਲ ਸ਼ੇਅਰ ਕਰਨੀ ਹੈ ਵੀ ਕਲਾਈਮੈਟਿਕ ਕੰਡੀਸ਼ਨਸ। ਜ਼ਿਮੀਂਦਾਰ ਨੂੰ ਇਸ ਵੈਬਸਾਈਟ ਤੇ ਜਾ ਕੇ ਪਤਾ ਲੱਗ ਜਾਊਗਾ, ਸੱਤਰ ਅੱਸੀ ਪਰਸੈਂਟ ਉਹਦੇ ਜਿਹੜੇ ਸਵਾਲ ਨੇ ਉਹਦੇ ਤੋਂ ਹੀ ਪੂਰੇ ਹੋ ਜਾਣੇ ਆ ਕਿ ਮੈਂ ਬੀਜਣੀ ਕਦੋਂ ਆ, ਜਰਮੀਨੇਸ਼ਨ ਕਲਾਈਮੈਟਿਕ ਰਿਕੁਆਇਰਮੈਂਟ ਕੀ ਆ, ਜਰਮੀਨੇਸ਼ਨ ਕਦੋਂ ਹੁੰਦੀ ਆ, ਜਦੋਂ ਝੋਨਾ ਬੀਜਣ ਤੋਂ ਪਹਿਲਾਂ ਪਹਿਲਾਂ ਬੀਜ ਦਿਓ, ਰਿਕਮੈਂਡਡ ਵੈਰਾਈਟੀਆਂ ਕਿਹੜੀਆਂ, ਉਹ ਚ ਬੀ ਕਿੰਨਾ ਪੈਣਾ, ਸੱਤ ਤੋਂ ਅੱਠ ਕਿਲੋ ਪਰ ਏਕੜ। ਇਹਦੀ ਟਰੀਟਮੈਂਟਸ ਜੇ ਕਰਨੀਆਂ ਪੈਂਦੀਆਂ ਸੀਡ ਦੀਆਂ, ਜ਼ਿਆਦਾਤਰ ਤਾਂ ਅੱਜਕੱਲ ਸੀਡਸ ਟਰੀਟਡ ਹੀ ਆਉਂਦੇ ਆ, ਬਟ ਕੁਝ ਨਾਨ ਟਰੀਟਡ ਸੀਡ ਹੋਵੇ, ਉਹਦੀ ਟਰੀਟਮੈਂਟ ਕੀ ਕਰਨੀ ਆ, ਪ੍ਰੋਪਰ ਡਿਟੇਲਸ ਆ। ਉਹਦੇ ਤੋਂ ਬਾਅਦ ਸੈਕੰਡ ਆ ਜਾਈਏ, ਸੋਇੰਗ ਟਾਈਮ ਕੀ ਹੈ ਇਹਦਾ, ਕਿਸ ਤਰੀਕੇ ਨਾਲ ਸੋਇੰਗ ਕਰਨੀ ਹੈ, ਸਪੇਸਿੰਗ ਕੀ ਰੱਖਣੀ ਆ, ਸੱਠ ਬਾਈ ਵੀਹ ਸੈਂਟੀਮੀਟਰ, ਸੀਡ ਡੈਪਥ ਕਿੰਨੀ ਹੋਣੀ ਚਾਹੀਦੀ ਆ। ਅਗਲਾ ਆ ਜਾਓ ਜੀ। ਨਿਊਟ੍ਰੀਸ਼ਨ ਤੇ fertiliser management, basal dose D A P ਦੀ ਕਿੰਨੀ ਹੋਣੀ ਚਾਹੀਦੀ ਹੈ? ਪਚਵੰਜਾ ਕਿਲੋ। ਉਹਦੇ ਤੋਂ ਬਾਅਦ ਐਮ ਓ ਪੀ ਵੀਹ ਕਿਲੋ, ਯੂਰੀਆ ਇਹਨੂੰ ਕਿੰਨਾ ਕਿੰਨਾ ਪੈਣਾ ਚਾਹੀਦਾ, ਜ਼ਿੰਕ ਦੀ ਕੀ ਰਿਕੁਆਇਰਮੈਂਟ ਆ, ਮਤਲਬ ਜਿੰਨੇ ਵੀ ਨਿਊਟ੍ਰੀਸ਼ਨਲ ਰਿਕੁਆਇਰਮੈਂਟਸ ਹੈਗੀਆਂ ਕ੍ਰੌਪ ਦੀ, ਉਹਦੇ ਵਿੱਚ ਮੈਂਸ਼ਨਡ ਆ। ਇਹ ਤੋਂ ਬਾਅਦ ਅੱਗੇ ਆ ਜਾਈਏ ਜੀ। ਕ੍ਰਿਟੀਕਲ ਇਰੀਗੇਸ਼ਨ ਸਟੇਜੇਸ ਕੀ ਆ? ਬਹੁਤ ਝਟਕਾ ਜਿਹਾ ਸੌਦਾ। ਪਹਿਲਾਂ ਜਿੱਦਣ ਮੱਕੀ ਬੀਜਦੇ ਹੋ, ਪਹਿਲਾਂ ਪਾਣੀ ਲਾ ਦੇਣਾ, ਉਹ ਤੋਂ ਬਾਅਦ ਜਿੱਦਣ ਗੋਡਿਆਂ ਦੀ ਆ ਗਈ, ਗੋਡੇ ਦੀ ਆ ਗਈ, ਫੇਰ ਪਾਣੀ ਦੀ ਲੋੜ ਹੈ ਤੇ ਉਸ ਸਮੇਂ ਆਪਣੀ ਬਾਰਿਸ਼ਾਂ ਆ ਜਾਂਦੀਆਂ। ਸੋ ਉਸ ਤੋਂ ਬਾਅਦ ਪਾਣੀ ਦੀ ਘਾਟ ਕਿਤੇ ਰਹਿੰਦੀ ਨਹੀਂ ਮੱਕੀ ਨੂੰ। ਅੱਗੇ ਆ ਜਾਓ। ਫਿਰ ਵੀਡ ਮੈਨੇਜਮੈਂਟ, ਜੇ ਕੱਖ ਹੋਵੇ ਤਾਂ ਕਿਹੜੀ ਕਿਹੜੀ ਅਸੀਂ ਪ੍ਰੀ ਐਮਰਜੈਂਸ ਹਰਬੀਸਾਈਡ ਲਾਉਣੀ ਆ, ਪੋਸਟ ਐਮਰਜੈਂਸ ਪੋਸਟ ਐਮਰਜੈਂਸ ਕਿਹੜੀ ਲਾਉਣੀ ਆ। ਪ੍ਰੀ ਐਮਰਜੈਂਸ ਹੁੰਦੀ ਆ ਵੀ ਜਿਹੜਾ ਬੂਟਾ ਬਾਹਰ ਜਰਮੀਨੇਟ ਕਰਨ ਤੋਂ ਪਹਿਲਾਂ ਪਹਿਲਾਂ ਅਸੀਂ ਦਵਾਈ ਲਾ ਦੇਣੀ ਆ। ਸੋ ਇਹ ਸਾਰਾ ਡਾਟਾ ਜ਼ਿਮੀਦਾਰ ਨੂੰ ਇੱਕ ਐਜੂਕੇਸ਼ਨਲ ਇਨਫੋਰਮੇਸ਼ਨ ਮੱਕੀ ਦੀ ਬਿਜਾਈ ਤੇ ਸਾਰੀ ਅਵੇਲੇਬਲ ਹੋਊਗੀ। ਕਿਹੜੀਆਂ ਕਿਹੜੀਆਂ ਇਹਨੂੰ ਬਿਮਾਰੀਆਂ ਪੈਂਦੀਆਂ, ਕਿਹੜੇ ਕਿਹੜੇ ਪੈਸਟ ਪੈਂਦੇ, ਉਹਨਾਂ ਦਾ ਇਲਾਜ ਕੀ ਆ। ਆਰਮੀ ਵਰਮ ਪੈਂਦਾ, ਲੀਫ ਬਲਾਈਟਸ ਪੈਂਦੀਆਂ, ਸਟੈਮ ਬੋਰਰ ਦੀ ਬਿਮਾਰੀ ਪੈਂਦੀ, ਉਹਨਾਂ ਦੀ ਕੀ ਕੀ ਸਾਲਟਸ ਨੇ ਜਿਹੜੀਆਂ ਦਵਾਈਆਂ ਪੈਣੀਆਂ। ਇਹਦੇ ਨੈਕਸਟ ਸਟੇਜ ਦੇ ਵਿੱਚ ਅਸੀਂ ਇਹਦੀਆਂ exact dosages and how to treat it, ਉਹ ਵੀ ਐਗਜ਼ੈਕਟਲੀ ਇਹ 'ਚ ਪ੍ਰੋਵਾਈਡ ਕਰਾਵਾਂਗੇ। ਹਾਰਵੈਸਟਿੰਗ, ਕਦੋਂ ਮੱਕੀ ਹਾਰਵੈਸਟ ਕਰਨੀ ਹੈ, ਮੱਕੀ ਵੇਖ ਕੇ ਪਤਾ ਲੱਗੂਗਾ ਵੀ ਜਦੋਂ ਸੁੱਕ ਗਈ ਉਦੋਂ ਹਾਰਵੈਸਟ ਕਰਨੀ ਆ। ਇਹਦਾ ਗ੍ਰੇਨ ਦਾ ਮੋਇਸਚਰ ਡਿਊਰਿੰਗ ਹਾਰਵੈਸਟਿੰਗ ਕੀ ਹੋਣਾ ਚਾਹੀਦਾ ਤੇ ਡਿਊਰਿੰਗ ਪੈਕਿੰਗ ਕੀ ਹੋਣਾ ਚਾਹੀਦਾ। ਜਦੋਂ ਪੈਕਿੰਗ ਹੋਵੇ ਉਦੋਂ ਬਾਰਾਂ ਤੋਂ ਚੌਦਾਂ ਪਰਸੈਂਟ ਮੋਇਸਚਰ ਹੋਣਾ ਚਾਹੀਦਾ ਤਾਂ ਕਿ ਇਹਨੂੰ ਉੱਲੀ ਨਾ ਲੱਗੇ ਤੇ ਇਹਦੀ ਕੁਆਲਿਟੀ ਨਾ ਖਰਾਬ ਹੋਵੇ। ਸੋ ਇਸ ਤਰੀਕੇ ਦੇ ਨਾਲ ਜਿੰਨੀ ਵੀ ਸਰਵਿਸਿਜ਼ ਹੈਗੀਆਂ, ਭਾਜੀ ਉੱਤੇ ਕਰੋਗੇ। ਐਮਐਸਪੀ ਜੋ ਭਾਰਤ ਸਰਕਾਰ ਦੀ ਰੇਟ ਹੈਗਾ ਮੈਂਸ਼ਨਡ ਆ, ਪੇਮੈਂਟ ਪੰਦਰਾਂ ਦਿਨਾਂ 'ਚ। ਇਹ ਸਾਰਾ ਕੁਝ ਕੀਤਾ ਕਿਉਂ ਜਾ ਰਿਹਾ? ਤਾਂ ਕਿ ਪੰਜਾਬ ਦਾ ਪਾਣੀ ਬਚ ਸਕੇ। ਕੰਪੇਅਰ ਟੂ ਝੋਨਾ ਸੱਠ ਪਰਸੈਂਟ ਪਲੱਸ ਪਾਣੀ ਬਚਦਾ। ਸੋ ਮੱਕੀ ਹੀ ਇੱਕ ਆਪਸ਼ਨ ਹੈਗੀ ਆ ਆਪਣੇ ਕੋਲ ਪੰਜਾਬ ਦਾ ਪਾਣੀ ਬਚਾਉਣ ਵਾਸਤੇ।
ਦੇਖੋ, ਕੌਣ ਕੌਣ ਬੰਦਾ ਅਪਲਾਈ ਕਰ ਸਕਦਾ ਮੱਕੀ ਬੀਜਣ ਨੂੰ? ਪੰਜਾਬ ਦਾ ਜ਼ਿਮੀਂਦਾਰ ਹੋਣਾ ਚਾਹੀਦਾ ਤੇ ਬਰਸਾਤੀ ਮੱਕੀ ਬੀਜੀ ਹੋਣੀ ਚਾਹੀਦੀ ਆ। ਇਹਦੇ ਤੋਂ ਬਾਅਦ ਜਦੋਂ ਉਹਨੇ ਮੱਕੀ ਬੀਜ ਲਈ, ਫਿਰ ਅਸੀਂ ਉਹਦਾ ਖੇਤ ਮੈਪ ਕਰਨਾ, ਇੰਸ਼ੋਰ ਕਰਨਾ ਕਿ ਉਹਨੇ ਬਰਸਾਤੀ ਮੱਕੀ ਬੀਜੀ ਵੀ ਆ। ਕੱਲ ਨੂੰ ਟ੍ਰੇਡਿੰਗ ਵਾਲਾ ਕੰਮ ਨਾ ਹੋਵੇ ਵੀ ਬਾਹਰਲੀ ਮੱਕੀ ਆ ਕੇ ਤੇ ਪੰਜਾਬ ਦੇ ਵਿੱਚ ਐਮਐਸਪੀ ਤੇ ਸਾਡੇ ਤੇ ਆਬਲੀਗੇਸ਼ਨ ਆਵੇ। ਸਾਡੀ ਆਬਲੀਗੇਸ਼ਨ ਪੰਜਾਬ ਦੇ ਜ਼ਿਮੀਂਦਾਰ ਦੇ ਲਈ ਹੈਗੀ ਆ। ਪੰਜਾਬ ਦੇ ਜ਼ਿਮੀਂਦਾਰ ਨੂੰ ਤਕੜਾ ਕਰਨ ਲਈ ਖੜੇ ਆ ਤੇ ਇਨ ਫਿਊਚਰ ਵੀ ਰਵਾਂਗੇ। I think so ਹੋ ਗਿਆ ਸਾਰਾ। ਸੋ ਬੇਸਿਕਲੀ ਇਸ ਇਸ ਇਹ ਇੰਗਲਿਸ਼ 'ਚ ਵੀ ਆ ਤੇ ਪੰਜਾਬੀ ਚ ਵੀ ਹੈਗੀ ਹੈ ਇਹਦੀ ਵਰਜਨ। ਜ਼ਿਮੀਂਦਾਰ ਪੰਜਾਬੀ ਚ ਵੀ ਵੇਖ ਸਕਦਾ ਹੈ।
कोई सवाल?
इसमें कोई लिमिट रखी है क्या सर आपने कि कितने एकड़ में जम होना चाहिए किसान कितनी जम
जितनी बोएगा उतनी उठाएंगे।
कितनी भी कोई लिमिट?
जितनी भी बोए बोई है, उसका हम अपने आप पता लगा लेंगे कि बोई है कि नहीं बोई।
ਰਾਣਾ ਜੀ,
ਰਾਣਾ ਜੀ, ਰਜਿਸਟਰ ਉਹਨੂੰ ਲਾਉਣ ਤੋਂ ਪਹਿਲਾਂ ਕਰਨਾ ਪੈਣਾ ਜਾਂ ਫਿਰ ਜੇ ਬੀਜ ਲਈ ਉਸ ਤੋਂ ਬਾਅਦ ਵੀ ਕਰ ਸਕਦੇ?
ਨਹੀਂ, ਬਾਅਦ ਚ ਨਹੀਂ, ਪਹਿਲਾਂ।
ਪਹਿਲਾਂ।
ਬੀਜ ਲਾਇਆ ਤੇ ਰਜਿਸਟਰ ਕਰੋ, ਬੋ ਦੋ।
ਰਾਣਾ ਜੀ, ਆਈਡੀਆ ਹੋਇਆ ਕਿ ਇੰਨੇ ਕਿਸਾਨ ਬੀਜ ਸਕਦੇ ਨੇ? ਕਿਉਂਕਿ ਉਹਦਾ ਸਿਸਟਮ ਤਿਆਰ ਕੀਤਾ ਤੁਸੀਂ ਪੇਮੈਂਟ
ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਜਿਹੜੀ ਆ ਹੁਣ ਵਾਲੀ ਮੱਕੀ ਆ, ਪਾਣੀ ਬਹੁਤ ਰਹਿੰਦੀ, ਹਾੜੂ ਮੱਕੀ ਜਿਹਨੂੰ ਕਹਿੰਦੇ ਆ, ਸਪਰਿੰਗ ਮੇਜ਼ ਜਿਹਨੂੰ ਕਹਿੰਦੇ ਆ, ਉਹ ਪੰਜ ਲੱਖ ਏਕੜ ਹੈ। ਸਰਕਾਰ ਕੋਲ ਡਾਟਾ ਹੈ ਨਹੀਂ, ਪੁੱਛ ਲਿਓ ਅੱਜ। ਤੇ ਸਾਡਾ ਡਾਟਾ ਗਲਤ ਹੋਵੇ ਤਾਂ ਸਾਨੂੰ ਜਿੱਥੇ ਮਰਜ਼ੀ ਖੜੇ ਕਰ ਲਿਓ।
ਰਾਣਾ ਜੀ, ਇਹ ਮੱਕੀ ਜਿਹੜੀ ਤੁਸੀਂ
ਇੱਕ ਮਿੰਟ, ਇੱਕ ਮਿੰਟ, ਉਹਨਾਂ ਦਾ ਜਵਾਬ ਦੇ ਲੈਣ ਦਿਓ। ਗੱਲ ਆ ਬਰਸਾਤੀ ਜੇ ਪੰਜ ਲੱਖ ਏਕੜ ਮੱਕੀ ਤੇ ਪਹੁੰਚੇ ਲੋਕ, ਇਹ ਓਵਰਨਾਈਟ ਨਹੀਂ ਪਹੁੰਚ ਗਏ, ਇਹਨਾਂ ਨੂੰ ਪੰਦਰਾਂ ਸਾਲ ਲੱਗ ਗਏ ਇੱਥੇ ਪਹੁੰਚਣ ਨੂੰ। ਤੇ ਜੇ ਆਪਾਂ ਕਹੀਏ ਪੰਜ ਲੱਖ ਏਕੜ ਮੱਕੀ ਜਾਂ ਦਸ ਲੱਖ ਏਕੜ ਮੱਕੀ ਇਮੀਡੀਏਟਲੀ ਇਸੇ ਸਾਲ ਬੀਜੀ ਜਾਣੀ ਹੈ, ਨਹੀਂ। ਲੋਕਾਂ ਨੇ ਤਜਰਬਾ ਕਰਨਾ, ਇਸ ਵਾਰ ਤਜਰਬਾ ਕਰਨਾ ਉਹਨਾਂ ਨੂੰ ਪ੍ਰੋਫਿਟੇਬਲ ਹੈ ਕਿੱਥੇ ਮੱਕੀ। ਦੇਖੋ, ਕਿਤੇ ਵੱਧ ਨਿਕਲਣੀ ਆ, ਨਾਰਮਲੀ ਪੱਚੀ ਕੁਇੰਟਲ ਦੀ ਗੱਲ ਕਰਦੇ ਲੋਕ, ਗੱਲ ਕਰਦੇ ਆ, ਕਿਤੇ ਤੋਂ ਘੱਟ ਨਿਕਲਣੀ ਹੈ, ਕਿਤੇ ਤੋਂ ਵੱਧ ਨਿਕਲਣੀ ਆ। ਇਹ ਧਰਤੀ, ਫਾਰਮਰ ਔਰ ਮੌਸਮ, ਇਹ ਸਾਰੀਆਂ ਚੀਜ਼ਾਂ ਨਾਲ ਨਿਰਧਾਰਿਤ ਆ ਉਹਦੀ ਯੀਲਡ। ਤੇ ਜੇ ਯੀਲਡ ਆਊਗੀ ਤੇ ਜ਼ਮੀਨ ਜ਼ਿਮੀਂਦਾਰ ਜ਼ਰੂਰ ਬੀਜੂਗਾ, ਪਾਣੀ ਬਚਾਊਗਾ ਆਪਣੇ ਪੰਜਾਬ ਦਾ। ਤੇ ਲੇਕਿਨ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ। ਹਾਂ, ਤੁਸੀਂ ਦੱਸੋ ਜੀ।
ਇਹ ਜਿਹੜੀ ਐਮਐਸਪੀ ਤੁਸੀਂ ਦਵੋਗੇ, ਇਹ ਕਿਵੇਂ ਮੈਨੇਜ ਹੋਊਗੀ? ਕਿਹੜੀ ਕੰਪਨੀ ਲਏਗੀ? ਕੋਈ ਕਿ ਤੁਹਾਡੀ ਸੰਸਥਾ ਕੋਈ ਸਪੈਸ਼ਲ ਹੈ ਜੀ? ਤੁਸੀਂ ਇਸ ਮੱਕੀ ਦਾ ਕੀ ਕਰੋਗੇ?
ਮੈਂ ਤੁਹਾਨੂੰ ਦੱਸਦਾ,
ਐਡ ਕਰ ਲਿਓ ਨਾਲ, ਮੰਡੀਆਂ 'ਚ ਖਰੀਦੋਗੇ, ਤੁਹਾਡੇ ਆਪਣੇ ਆੜ੍ਹਤੀ ਹੋਣਗੇ?
ਇੱਕ ਮਿੰਟ। ਵੇਖੋ, ਮੈਂ ਪਹਿਲਾਂ ਵੀ ਕਿਹਾ, ਪਹਿਲੀ ਗੱਲ ਤੇ ਇਹ ਨੋਬਲ ਕਾਜ਼ ਆ, ਉਹਦੇ 'ਚ ਤੁਸੀਂ ਲੋਕ ਸਾਰੇ ਯੋਗਦਾਨ ਦਿਓ। ਲੇਕਿਨ ਸਰਕਾਰ ਕਿਉਂ ਸੁੱਤੀ ਆ? ਸਰਕਾਰ ਥਾਪੀ ਮਾਰ ਕੇ ਅੱਗੇ ਕਿਉਂ ਨਹੀਂ ਕੀਤੀ ਆਉਂਦੀ ਕਿ ਇੱਕ ਰਾਣਾ ਕਹਿ ਸਕਦਾ ਮੈਂ ਐਮਐਸਪੀ ਦੇਣਾ? ਤੇ ਉਹ ਤਾਂ ਸਰਕਾਰ ਨੇ ਉਹਨਾਂ ਕੋ ਅਮਲਾ ਫੈਲਾ ਐਡਾ ਕੁਛ ਆ, ਹਾਂਜੀ, ਇੰਨੀਆਂ ਪ੍ਰੋਕਿਉਰਮੈਂਟਸ ਕਰਦੇ ਆ। ਝੋਨਾ ਕਣਕ ਕਿੰਨੇ ਕਿੰਨੇ, ਇੱਕ ਸੌ ਚਾਲੀ ਲੱਖ ਟਨ, ਇੱਕ ਸੌ ਹੈ ਅਠਾਈ ਤੀਹ ਲੱਖ ਟਨ ਇੰਨੀ ਕੀ ਕਣਕ, ਤੇ ਇਹ ਤੇ ਹੋਣੀ ਥੋੜੀ ਜਿਹੀ ਆ।
ਇੱਕ ਸੌ ਅਠਾਈ ਲੱਖ ਟਨ, ਇੱਕ ਸੌ ਅਠਾਈ ਲੱਖ ਟਨ।
ਔਰ we will do it. ਔਰ we will ਦੇ ਵਿੱਚ ਮੈਂ ਤੁਹਾਨੂੰ ਇਹ ਦੱਸਦਾ, ਡਿਮਾਂਡ ਹੈ। ਸਾਰੀਆਂ ਗੱਲਾਂ ਨਹੀਂ ਮੈਂ ਦੱਸਣੀਆਂ, ਸਰਕਾਰ ਨੂੰ ਸਿਆਣੇ ਨਹੀਂ ਕਰਨਾ, ਸਰਕਾਰ ਨੂੰ ਖੁਦ ਸਿਆਣੇ ਹੋਣਾ ਚਾਹੀਦਾ, ਕਹਿਣਾ ਚਾਹੀਦਾ ਮੈਂ ਐਮਐਸਪੀ ਤੇ ਮੱਕੀ ਅਸੀਂ ਖਰੀਦਾਂਗੇ। ਮੈਂ ਤਾਂ ਕਹਿ ਰਿਹਾ ਕਿ ਸਰਕਾਰ ਸਰਕਾਰ ਦਾ ਕੰਮ ਰਾਣਾ ਕਰੇ ਤੇ ਯਾਰੋ ਫਿਰ ਰਾਣਾ ਫਿਰ ਇਹ ਤਾਂ ਬਸ ਇੰਨਾ ਹੀ ਬਹੁਤ ਆ।
ਰਾਣਾ ਜੀ, ਅਹ, ਰਾਣਾ ਜੀ, ਕਿਸਾਨ ਬੜੇ ਫਾਈਨੈਂਸ਼ੀਅਲ ਕੈਲਕੂਲੇਟਿਵ ਹੋ ਗਿਆ। ਮੱਕੀ ਦੇ ਵਿੱਚੋਂ ਇੱਕ ਕਿੱਲੇ ਦੇ ਵਿੱਚੋਂ ਕਿੰਨਾ ਕਿੰਨੀ ਫਸਲ ਨਿਕਲੇਗੀ, ਕਿੰਨੇ ਦੀ ਫਸਲ ਨਿਕਲੇਗੀ, ਕੀਮਤ ਕਿੰਨੀ ਹੋਏਗੀ, ਝੋਨੇ ਚੋਂ ਕਿੰਨੀ ਨਿਕਲਦੀ ਹੈ, ਐਜ਼ ਕੰਪੈਰੀਟਿਵ ਬੈਨੀਫਿਟ ਕੀ ਫਾਈਨੈਂਸ਼ੀਅਲ ਤੌਰ ਤੇ ਕਿਸਾਨ ਨੂੰ ਹੋਏਗਾ ਇਹਦਾ?
ਦੇਖੋ, ਪਿਛਲੇ ਸਾਲ ਗਲਤ ਸਮੇਂ ਦੇ ਉੱਤੇ ਪਹਿਲੀ ਸਤੰਬਰ ਨੂੰ ਬੀਜ ਕੇ, ਜਦਕਿ ਅਖੀਰ ਸਤੰਬਰ ਦੇ ਵਿੱਚ ਕਟਾਈ ਹੋ ਜਾਣੀ ਚਾਹੀਦੀ ਆ, ਤੇ ਜ਼ਿਮੀਂਦਾਰ ਦੀ ਦਸਾਂ ਕਿੱਲਿਆਂ ਦੇ ਵਿੱਚ ਬਾਈ ਕੁਇੰਟਲ ਦੀ ਔਸਤ ਆਈ। ਲੇਕਿਨ ਆਈ ਸੀ ਏ ਆਰ ਜਿਹੜੀ ਬਾਕੀ ਜਗ੍ਹਾ ਮੱਕੀ ਬਿਜਾਉਂਦਾ, ਉਹ ਕਹਿੰਦੇ ਪੱਚੀ ਤੋਂ ਉੱਪਰ ਵੀ ਹੋ ਜਾਂਦੀ ਹੈ ਤੇ ਪੱਚੀ ਤੋਂ ਘੱਟ ਵੀ ਰਹਿ ਜਾਂਦੀ ਆ। ਇਹ ਡਿਪੈਂਡ ਕਰਦਾ from farmer to farmer, place to place. ਤੇ ਜਿਨ੍ਹਾਂ ਜ਼ਿਮੀਂਦਾਰਾਂ ਕੋਲ ਜਿੱਥੋਂ ਜਿੱਥੇ ਪਾਣੀ ਹੈ ਨਹੀਂ, ਉੱਥੇ ਦੀ ਤਾਂ ਸਰਕਾਰ ਨੇ ਗੱਲ ਹੀ ਨਹੀਂ ਕੀਤੀ। ਟੇਲ ਐਂਡ ਤੇ ਅਬੋਹਰ ਫਾਜ਼ਿਲਕਾ ਰਹਿ ਗਿਆ, ਮਾਨਸਾ ਰਹਿ ਗਿਆ, ਜਿੱਥੇ ਟੇਲ ਦਾ ਪਾਣੀ ਨਹੀਂ ਜਾਂਦਾ, ਉਹਨਾਂ ਤੇ ਥੱਲੇ ਪਾਣੀ ਖਾਰਾ ਆ, ਉਹ ਮੱਕੀ ਬੀਜਣ। ਸਹੀ ਮਾਇਨੇ 'ਚ ਪੂੰਛ ਤੋਂ ਉੱਪਰ ਨੂੰ ਹੋਣਾ ਚਾਹੀਦਾ ਸੀ, ਇਹ ਸਿਰ ਤੋਂ ਥੱਲੇ ਨੂੰ ਜਾਣਾ ਚਾਹੁੰਦਾ, ਗੁਰਦਾਸਪੁਰ ਤੋਂ ਥੱਲੇ ਨੂੰ। ਚਲੋ ਇਹਨਾਂ ਦੀ ਮਰਜ਼ੀ ਹੈ, ਤਾਂ ਪੰਜਾਬ ਹੀ ਕਿਤੋਂ ਕਰਾ ਦੇਣ, ਸ਼ੁਰੂ ਸ਼ੁਰੂ ਕਰਾ ਦੇਣ, ਜ਼ਿਮੀਂਦਾਰ ਕਾਮਯਾਬ ਕਰ ਲੈ। ਉੱਥੇ ਤਾਂ ਪਾਣੀ ਵੀ ਹੈ, ਲੇਕਿਨ ਬਹੁਤ ਸਾਰੇ ਇਲਾਕੇ ਜਿੱਥੇ ਪਾਣੀ ਹੈ ਨਹੀਂ।
ਇਹ ਰੇਟ ਤਾਂ ਲਗਭਗ ਸੇਮ ਹੀ ਆ ਦੋਨਾਂ ਦਾ। ਮੱਕੀ ਦਾ ਵੀ ਤੁਸੀਂ ਕਹਿੰਦੇ ਬਾਈ ਸੌ ਚਾਲੀ ਸੇ ਲਗਭਗ ਜਿਹਾ ਹੈਗਾ।
ਬਾਈ ਸੌ ਚਾਲੀ ਦੇਖੋ, ਹਾਂ,
ਮੈਂ ਇਹ ਸਮਝਣਾ ਕੋਸ਼ਿਸ਼ ਕਰ ਰਿਹਾ ਕਿ ਪੈਸੇ ਕਿੰਨੇ, ਇੱਕ ਕਿੱਲੇ ਚੋਂ ਕਿੰਨਾ ਕਿੰਨੇ ਪੈਸੇ ਦੀ ਫਸਲ ਨਿਕਲਦੀ ਹੈ ਝੋਨੇ ਦੀ ਤੇ ਮੱਕੀ ਦੀ।
ਝੋਨੇ ਦੀ ਤੇ ਮੱਕੀ ਦੀ।
ਇੱਕ
ਝੋਨਾ ਜਿਹੜਾ ਤੁਲਿਆ ਨਹੀਂ ਪਿਛਲੇ ਸਾਲ, ਉਹ ਤਾਂ ਪੈਂਤੀ ਪੈਂਤੀ ਕੁਇੰਟਲ ਵੀ ਨਿਕਲਿਆ, ਜਿਹੜਾ ਰਿਜੈਕਟ ਹੋਇਆ ਇਸ ਵਾਰ, ਠੀਕ ਹੈ ਨਾ ਜੀ? ਇੱਕ ਹਾਈਬ੍ਰਿਡ ਉਹ ਪੈਂਤੀ ਨਹੀਂ, ਲੇਕਿਨ ਨਾਰਮਲੀ ਅਠਾਈ ਤੀਹ ਕੁਇੰਟਲ ਝੋਨਾ ਨਿਕਲਿਆ ਉਹਦਾ, ਅਠਾਈ ਕੁਇੰਟਲ, ਤੇ ਅਠਾਈ ਕੁਇੰਟਲ ਨੂੰ ਤੇ ਇਹ ਨਿਕਲਦੀ ਹੈ ਪੱਚੀ ਅਠਾਈ, ਇਹਨੇ ਨਿਕਲਣਾ, ਰੇਟ ਬਰਾਬਰ ਹੈ।
ਪ੍ਰੋਫਿਟੇਬਲ ਹੈਗਾ ਜੀ ਕਿਸਾਨ ਨੂੰ ਕੰਪੈਰੀਟਿਵ ਝੋਨਾ ਤੇ ਮੱਕੀ?
ਬਿਲਕੁਲ, ਕਿਉਂ ਨਹੀਂ ਹੈ, ਕਿਉਂ ਨਹੀਂ, ਕਿਉਂ ਨਹੀਂ? ਇਹ ਕਿਸਾਨ ਦੱਸੂਗਾ, ਇਹ ਗੱਲਾਂ ਕਿਸਾਨ ਨੂੰ ਪੁੱਛਾਂਗੇ ਆਪਾਂ ਜਦ ਬੀਜ ਕੇ ਆਊਗਾ ਜੇ ਪ੍ਰੋਫਿਟੇਬਲ। ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਖਾਲੀ ਮੱਕੀ ਦੀ ਗੱਲ ਕਰਦੇ ਆ ਆਪਾਂ, ਰਾਣਾ ਕਰ ਰਿਹਾ, ਸਰਕਾਰ ਨੂੰ ਪਿਛਲੇ ਸਾਲ ਕਰਨੀ ਚਾਹੀਦੀ ਸੀ, ਉਦੋਂ ਦਸ ਸਾਲ ਪਹਿਲਾਂ ਕਰਨੀ ਚਾਹੀਦੀ ਸੀ। ਅਸੀਂ ਵੀ ਸੀਗੇ ਉਸ ਸਰਕਾਰ 'ਚ।
ਮੈਂ ਅੱਜ ਇਹ ਕਹਿ ਰਿਹਾ ਕਿ ਆਉਣ ਵਾਲਾ ਫਿਊਚਰ ਪੰਜਾਬ ਦਾ ਕੋਈ ਬਹੁਤ ਵਧੀਆ ਨਹੀਂ ਆ। ਕਿਸੇ ਨੇ ਝੋਨਾ ਖਰੀਦਣਾ ਨਹੀਂ। ਪਿਛਲੇ ਸਾਲ ਜ਼ਿਮੀਂਦਾਰ ਤੰਗ ਹੋਇਆ, ਦੋ ਦੋ ਤਿੰਨ ਤਿੰਨ ਸੌ ਰੁਪਏ ਕੁਇੰਟਲ ਝੋਨਾ ਘੱਟ ਰੇਟ ਤੇ ਵਿਕਿਆ। ਫਿਊਚਰ ਵੀ ਇਦਾਂ ਦਾ ਹੀ ਨਜ਼ਰ ਆ ਰਿਹਾ ਤੇ Punjab should have an alternative crop. ਝੋਨੇ ਦੀ ਜਗ੍ਹਾ, ਮੱਕੀ ਦੀ ਜਗ੍ਹਾ ਮੱਕੀ ਨੂੰ ਪ੍ਰਮੋਟ ਕਰੋ। ਉਹ ਮੈਂ ਸਮਝਦਾ ਇਹਦੇ ਨਾਲੋਂ ਵੀ ਬਿਹਤਰ ਕ੍ਰੌਪ ਪੰਜਾਬ ਨੂੰ ਲੋੜ ਹੈ। ਉਹ ਸਰਕਾਰ ਨੂੰ ਚਿੰਤਾ ਕਰਨਾ ਚਾਹੀਦੀ ਆ, ਮਹਿਕਮੇ ਨੂੰ ਸੋਚ ਕੇ ਯੂਨੀਵਰਸਿਟੀ ਨਾਲ ਗੱਲ ਕਰਕੇ ਅੱਗੇ ਆਉਣਾ ਚਾਹੀਦਾ। ਜੇ ਨਹੀਂ ਆਉਣਗੇ ਤੇ ਰਾਣਾ ਤਾਂ ਹੈਗਾ ਯਾਰ, ਲੈ ਆਵਾਂਗੇ।
ਰਾਣਾ ਜੀ,
ਰਾਣਾ ਜੀ, ਲੋਕ ਇੰਨੇ ਡਰੇ, ਕਿਸਾਨ ਇੰਨੇ ਡਰੇ ਹੋਏ ਆ, ਸੱਤ ਅੱਠ ਸੌ ਰੁਪਏ ਜੂੰ ਵੀ ਵਿਕੀ ਪਿਛਲੇ ਸਾਲਾਂ ਦੇ ਵਿੱਚ, ਤੁਸੀਂ ਵੀ ਦੇਖਿਆ ਹੀ ਆ। ਉਹਨਾਂ ਦਾ ਡਰ ਕਿਵੇਂ ਕੱਢੋਗੇ ਕਿ ਪਹਿਲਾਂ ਫਾਈਨੈਂਸ਼ੀਅਲ ਹੈਲਪ ਕਰੋਗੇ?
ਤੁਸੀਂ ਨਾ ਤੁਸੀਂ ਪੰਜ ਸੱਤ ਸਾਲ ਪਿੱਛੇ ਹੋ, ਥੋੜ੍ਹੇ ਜਿਹਾ ਜਿਹੜਾ ਦੋ ਤਿੰਨ ਸਾਲ ਪਹਿਲਾਂ ਵਾਲੀ ਗੱਲ ਕਰ ਲਓ।
ਹੂੰ
ਉਹਨਾਂ ਕਿਸਾਨਾਂ ਨੂੰ ਪੁੱਛੋ, ਵਾਸਤਵ ਵਿੱਚ ਸੱਤ ਸੌ ਰੁਪਈਏ ਵਿਕਦੀ ਹੁੰਦੀ ਸੀ ਮੱਕੀ, ਨੌ ਸੌ ਰੁਪਈਏ ਵਿਕਦੀ ਹੁੰਦੀ ਸੀ, ਉਹ ਗਿੱਲੀ ਤੁਲਾਉਂਦੇ ਹੁੰਦੇ ਸੀਗੇ, ਲੇਕਿਨ ਗਿਆਰਾਂ ਸੌ ਰੁਪਏ ਤੋਂ ਉੱਪਰ ਨਹੀਂ ਵਿਕਦੀ ਹੁੰਦੀ, ਹਜ਼ਾਰ ਰੁਪਈਏ ਤੋਂ।
ਇਹ ਹਵਾ ਇੱਥੇ
ਠੀਕ ਹੈ ਨਾ ਜੀ? ਤੇ ਜਿੱਦਣ ਦੇ ਐਥਨੋਲ ਦੇ ਵਿੱਚ ਮੱਕੀ ਪੈਣੀ ਚਾਲੂ ਹੋ ਗਈ, ਐਥਨੋਲ ਬਣਨਾ ਚਾਲੂ ਹੋ ਗਿਆ, ਪਿਛਲੇ ਸਾਲ ਪੱਚੀ ਸੌ ਰੁਪਏ, ਛੱਬੀ ਸੌ ਰੁਪਏ ਵਿਕੀ ਆ।
ਤੁਸੀਂ ਕੰਟਰੈਕਟ ਕਰੋਗੇ ਪਹਿਲਾਂ ਪੈਸੇ ਪਹਿਲਾਂ ਪੈਸੇ
ਬਿਲਕੁਲ ਕਹਿ ਰਹੇ, ਇਹਦੇ ਤੇ ਦੱਸਿਆ
ਰਾਣਾ ਜੀ, ਐਫਰਟ
ਦਿਓ?
ਮੈਂ ਕਿਹਾ ਜੀ, ਇਹਦੇ ਤੇ ਦੱਸਿਆ ਤੁਹਾਨੂੰ।
ਐਫਰਟ ਚੰਗਾ ਹੈ ਤੁਹਾਡਾ ਕਿ ਜਿਹੜਾ ਜ਼ਿਮੀਂਦਾਰ ਦਵਾਈ ਵੀ ਕਿਸੇ ਦੁਕਾਨ ਵਾਲੇ ਤੋਂ ਪੁੱਛ ਕੇ ਪਾਉਂਦਾ, ਉਹ ਆਪਣੇ ਆਪ ਨੂੰ ਵੈਬਸਾਈਟ ਤੇ ਰਜਿਸਟਰ ਕਿਵੇਂ ਕਰੂਗਾ? ਇਹ ਤਾਂ ਇੱਕ ਨਵਾਂ ਪੰਗਾ ਖੜਾ ਹੋ ਜਾਊਗਾ ਉਹਦੇ ਲਈ।
ਦੇਖੋ ਜੀ, ਕੋਈ ਵੀ ਜ਼ਿਮੀਂਦਾਰ ਅੱਜ ਹੈ ਨਹੀਂ ਜਿਹਦੇ ਘਰ 'ਚ ਸਮਾਰਟਫੋਨ ਨਾ ਹੋਵੇ। ਉਹਨਾਂ ਦੇ ਬੱਚੇ, ਚਲੋ ਉਹਨਾਂ ਦੇ ਬੱਚਿਆਂ ਕੋਲ, ਬੱਚੇ ਵੀ ਤਾਂ ਉਹਨਾਂ ਦੇ ਹੀ ਆ।
ਨਹੀਂ ਹੈ, ਉਹਦੇ ਉਹਦੇ ਬੱਚਿਆਂ ਕੋਲ ਹੈਗੇ ਆ, ਪਰ ਜ਼ਿਮੀਂਦਾਰ ਕੋਲ ਨਹੀਂ।
ਅੱਜ ਕੱਲ੍ਹ ਮੈਂ ਵੀ ਕਈ ਦਫਾ ਮੈਨੂੰ ਨਹੀਂ ਕੋਈ ਸਮਝ ਆਉਂਦਾ, ਮੈਂ ਆਪਣੇ ਬੱਚੇ ਨੂੰ ਕਹਿੰਦਾ ਯਾਰ ਕੱਢ ਕੇ ਦਿਖਾਈ। ਸੋ ਉਹਨਾਂ ਨੇ ਆਪਣੇ ਬੱਚਿਆਂ ਤੋਂ ਪੁੱਛ ਕੇ ਸਭ ਕੁਝ ਕਰ ਲੈਣਾ। ਔਰ ਔਰ ਜਿਹੜੇ
ਰਾਣਾ ਜੀ,
ਤੁਸੀਂ ਕਿਸਾਨਾਂ ਤੱਕ ਕਿਵੇਂ ਰੀਚ ਕਰੋਗੇ ਇਸ ਚੀਜ਼ ਨੂੰ?
ਆ ਆ ਹੈ ਨਾ, ਆ ਟੈਕਨੋਲੋਜੀ ਦਾ ਯੁੱਗ ਆ। ਹਰ ਕਿਸਾਨ ਦੇ ਘਰ ਨਹੀਂ ਮੈਂ ਜਾ ਸਕਦਾ, ਹਰ ਜਗ੍ਹਾ ਮੈਂ ਜਲਸਾ ਨਹੀਂ ਕਰ ਸਕਦਾ, ਜਲਸੇ 'ਚ ਸਾਰੀਆਂ ਗੱਲਾਂ ਨਹੀਂ ਕਰ ਸਕਦਾ। ਸੋ ਇਹ ਤਰੀਕਾ
ਰਾਣਾ
ਰਾਣਾ ਜੀ, ਰਾਣਾ
ਟੈਕਨੋਲੋਜੀ।
ਜੀ, ਤੁਸੀਂ ਵਿਧਾਨ ਸਭਾ ਵਿੱਚ ਹੀ ਮੱਕੀ ਦੀ ਬਿਜਾਈ ਦੀ ਗੱਲ ਕੀਤੀ ਸੀਗੀ।
ਜੀ,
ਹੁਣ ਤੱਕ ਤੁਹਾਡੇ ਨਾਲ ਕਿੰਨੇ ਕੁ ਕਿਸਾਨਾਂ ਨੇ ਇਸ ਸੰਬੰਧੀ ਕੋਆਰਡੀਨੇਟ ਕੀਤਾ ਹੈ ਕਿ ਅਸੀਂ ਬਿਜਾਈ ਕਰਨਾ ਚਾਹੁੰਦੇ ਹਾਂ, ਸਾਨੂੰ ਗਾਈਡ ਕਰੋ?
ਦੇਖੋ, ਨੰਬਰ ਤਾਂ ਮੈਂ ਤੁਹਾਨੂੰ ਨਹੀਂ ਦੱਸ ਸਕਦਾ, ਲੇਕਿਨ ਹਜ਼ਾਰਾਂ ਦੀ ਗਿਣਤੀ 'ਚ ਲੋਕ ਮੱਕੀ ਇਸ ਸਾਲ ਪਹਿਲੇ ਸਾਲ 'ਚ ਬੀਜਣਗੇ ਔਰ ਸੈਂਕੜਿਆਂ ਦੀ ਗਿਣਤੀ 'ਚ ਪੰਜ ਸੱਤ ਸੌ ਹਜ਼ਾਰ ਫੋਨ ਮੈਨੂੰ ਆਇਆ ਹੋਊਗਾ ਕਿ ਰਾਣਾ ਜੀ ਸਾਡੇ ਇਸ ਮੰਡੀ 'ਚ ਕਿੱਦਣ ਆ ਰਹੇ ਹੋ, ਆਓ। ਮੈਂ ਕਿਹਾ ਯਾਰ ਜਰਾ, ਕਿਉਂਕਿ ਚੱਲ ਰਹੀ ਸੀ ਵਾਢੀਆਂ, ਕਹਿੰਦੇ ਵਾਢੀਆਂ ਨਾਲ ਕੀ ਫਰਕ ਪੈਂਦਾ, ਅਸੀਂ ਇਕੱਠ ਕਰ ਦੇਣਾ। ਲੇਕਿਨ ਉਧਰ ਹੁਣ ਆ ਗਈ ਲੁਧਿਆਣੇ ਦੀ ਇਲੈਕਸ਼ਨ, ਲੁਧਿਆਣੇ ਦੀ ਇਲੈਕਸ਼ਨ ਦੇ ਬਾਅਦ ਕੰਮ ਮੈਨੂੰ ਵੀ ਕੋਈ ਨਹੀਂ, ਤੇ ਮੈਂ ਉਧਰ ਨੂੰ ਹੋ ਜਾਣਾ, ਪਿੰਡੋਂ ਪਿੰਡ ਜਾਊਂਗਾ ਨਾਲ।
राणा जी, राजनीतिक बात करते हैं अब। लुधियाना,
आज कोई राजनीतिक बात नहीं होगी।
आपने कहा क्वेश्चन आंसर होंगे।
ਨਹੀਂ, ਮੈਂ ਮੇਰੀ ਬੇਨਤੀ ਹੈ, ਬੇਨਤੀ ਬੇਨਤੀ ਪਤਾ ਕਿਉਂ? ਫਿਰ ਇਹ ਜਿਹੜਾ ਆਪਣੀ ਸੋਚ ਆ, ਜਿੱਧਰ ਨੂੰ ਆਪਾਂ ਲਿਜਾਣਾ ਚਾਹੁੰਦੇ ਆ, ਉਹ ਫਿਰ
नहीं हो गई वो बात तो अब लुधियाना इलेक्शन की भी थोड़ी बात करो।
बस वही होनी है जी। ना जी, अक्सर यही होती है, वो सुर्खी बन जाएगी, ये बेकार हो जाएगी। ਤੇ ਮੇਰੀ ਮੇਰੀ ਤਾਂ ਮੇਰੀ ਤਾਂ ਹੱਥ ਜੋੜ ਕੇ ਬੇਨਤੀ ਆ,
ਪੋਲੀਟੀਕਲ ਲੋਕਾਂ ਨੂੰ ਰਾਣਾ,
ਰਾਣਾ ਜੀ ਦੇਖੋ,
ਮੱਕੀ ਦੇ
राणा गुरजीत आए और राजनीतिक बात ना हो, ऐसा कैसे हो सकता है?
ਇੱਕ ਇੱਕ ਗੱਲ ਇਹ ਹੈ ਕਿ
लुधियाना में करेंगे, लुधियाना की बात लुधियाना में करेंगे।
कल कल करेंगे, कल कल
नहीं, लुधियाना में क्या, चंडीगढ़ तो सारा पंजाब।
ਅੱਛਾ ਜਿਵੇਂ ਅੱਛਾ ਇੱਕ ਇੱਕ ਗੱਲ ਇਹ ਹੈ ਕਿ ਜ਼ਿਮੀਂਦਾਰ ਨੂੰ ਯਕੀਨ ਉਦੋਂ ਹੁੰਦਾ ਜਦੋਂ ਕੋਈ ਨਾਲ ਦਾ ਗੁਆਂਢੀ, ਕੋਈ ਨਾਲ ਦਾ ਉਹਦਾ ਭਰਾ ਕੁਛ ਕਰੇ, ਉਦੋਂ ਉਹ ਤੋਂ ਮੁਨਾਫਾ ਹੋਵੇ, ਉੱਥੋਂ ਯਕੀਨ ਹੁੰਦਾ। ਤੁਹਾਨੂੰ ਕੋਈ ਤਜਰਬਾ ਹੈ ਪੁਰਾਣਾ ਜਿੱਥੋਂ ਜੇ ਲੋਕਾਂ ਨੂੰ ਪਤਾ ਕਰਨਾ ਹੋਵੇ ਵੀ ਰਾਣਾ ਜੀ ਦੀ ਗਰੰਟੀ ਕੀ ਹੈ, ਵੀ ਰਾਣਾ ਜੀ ਚੱਕਣਗੇ ਵੀ ਕਿ ਨਹੀਂ ਚੱਕਣਗੇ?
ਕਾਹਦਾ?
ਬਾਅਦ ਦੇ ਵਿੱਚ ਕਿ ਸਰਕਾਰ ਵੀ ਮੁੱਕਰ ਜਾਂਦੀ ਹੈ, ਹੋ ਸਕਦਾ ਵੀ ਲੋਕਾਂ ਨੂੰ, ਦੇਖੋ ਕਿਸਾਨਾਂ ਦੇ ਖਦਸ਼ੇ ਹੈ ਕਿ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਰਾਣਾ ਜੀ ਵੀ ਕੱਲ੍ਹ ਨੂੰ ਗੱਲ ਕਹਿ ਦੇਣ।
ਦੇਖੋ, ਮੇਰਾ ਬੱਤੀ ਸਾਲ ਦਾ ਲੋਕਾਂ ਨਾਲ ਵਾਹ ਵਾਸਤਾ, ਵਪਾਰਿਕ ਕ੍ਰੈਡੀਬਿਲਟੀ ਬਣਾਉਣ ਨੂੰ ਸਮੇਂ ਲੱਗਦਾ। ਔਰ ਮੈਂ ਲੀਡਰਾਂ ਦੀ ਪੋਲਿਟਿਕਸ ਦੀ ਗੱਲ ਨਹੀਂ ਕਰਦਾ। ਰਾਣਾ ਜੋ ਕਹਿੰਦਾ ਉਹ ਕਰਕੇ ਦਿਖਾਉਂਦਾ ਤੇ ਮਾਲਕ ਮਦਦ ਕਰਦਾ। ਤੇ ਮੇਰੇ ਨਾਲ ਤਾਂ ਇੰਨੀਆਂ ਰੂਹਾਂ ਪੰਜਾਬ ਦੀਆਂ ਜੁੜੀਆਂ ਜਿਹੜੀਆਂ ਚਾਹੁੰਦੀਆਂ ਵੀ ਝੋਨਾ ਛੱਡ ਕੇ ਕੋਈ ਹੋਰ ਫਸਲ, ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕਰਨੀ ਹੈ, ਕਾਮਯਾਬ ਹੋਣਾ ਮੈਂ। ਔਰ ਤੁਹਾਡੇ ਵਰਗੇ ਵੀਰਾਂ ਨੇ ਮੈਨੂੰ ਮਦਦ ਕਰਨੀ ਹੈ। ਤੇ ਰੌਲਾ ਕਾਹਦਾ? ਇਹ ਕ੍ਰੈਡੀਬਲ ਨਾਂ ਰਾਣੇ ਦਾ, ਰਾਣਾ ਕ੍ਰੈਡੀਬਿਲਟੀ ਤੇ ਜਿੰਦਾ।
ਤੁਹਾਡੀ ਪਾਰਟੀ ਵਾਲੇ ਤੁਹਾਡਾ ਸਾਥ ਨਹੀਂ ਦੇ ਰਹੇ, ਅਡਾਨੀ ਬੋਰਡ ਕਹਿੰਦੇ ਲੈ ਕੇ ਆ
ਆਪਣੀ ਆਪਣੀ ਸੋਚ, ਆਪਣੀ ਆਪਣੀ ਸੋਚ, ਸੋਚ ਤੋਂ ਇਲਾਵਾ ਵੀ ਇਹ ਸੌਦਾ ਕ੍ਰੈਡੀਬਿਲਟੀ ਦਾ। ਜੇ ਰਾਣਾ ਨੇ ਕਿਹਾ ਐਮਐਸਪੀ ਦਊ ਤਾਂ ਦਊ।
ਉਹ ਕਹਿੰਦੇ ਪ੍ਰਾਈਵੇਟ।
ਜੇ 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 ਐਮਐਸਪੀ ਰਾਣਾ ਦੇ ਗਿਆ ਜਿਹੜੇ ਦੇਣੀ ਉਹਨੇ, ਤਾਂ ਰਾਣਾ ਰਾਣਾ ਹੀ ਆ, ਨਹੀਂ ਰਾਣਾ ਹੈ ਨਹੀਂ। ਦੋਵਾਂ ਚੋਂ ਇੱਕ ਗੱਲ ਆ, ਇਹ ਸਮੇਂ ਦੱਸੂਗਾ।
ਅੱਛਾ ਰਾਣਾ ਜੀ, ਕਿਸਾਨਾਂ ਨੂੰ ਤਾਂ ਇਕੱਠਾ ਕਰ ਰਹੇ ਹੋ ਮੱਕੀ ਨੂੰ ਲੈ ਕੇ, ਕਾਂਗਰਸੀ ਲੀਡਰਾਂ ਨੂੰ ਵੀ ਲਾਮਬੰਦ ਕਰੋਗੇ ਹਰਿਆਣਾ ਇਲੈਕਸ਼ਨ?
ਦੇ ਅੱਜ ਅੱਜ ਸਿਆਸੀ ਕੋਈ ਗੱਲ ਨਹੀਂ, ਅੱਜ ਪੰਜਾਬ ਦੇ ਫਿਊਚਰ ਦਾ ਸਵਾਲ ਹੈ। ਜਿਹੜੇ ਕਿਸਾਨੀ ਨਹੀਂ ਵੀ ਕਰਦੇ, ਉਹਨਾਂ ਦੇ ਅੱਗੇ ਬੱਚੇ, ਉਹਨਾਂ ਦੇ ਅੱਗੇ ਬੱਚੇ, ਉਹਨਾਂ ਲਈ ਪਾਣੀ ਦਾ ਸਵਾਲ ਹੈ, ਉਹ ਬਚਾਉਣ ਦੀ ਗੱਲ ਹੈ। ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰ ਸਕਦਾ।
ਰਾਣਾ ਜੀ, ਚਾਰ ਛੇ ਮਹੀਨਿਆਂ ਤੋਂ ਇਹ ਰੌਲਾ ਪੈ ਰਿਹਾ ਪਿਛਲੇ ਅਹ, ਸਮੇਂ ਤੋਂ। ਸਰਕਾਰ ਕੋਲੇ ਬੜਾ ਸਫੀਸ਼ੀਐਂਟ ਟਾਈਮ ਸੀਗਾ ਇਸ ਸੀਜ਼ਨ ਲਈ, ਅਗਰ ਕੋਈ ਪਾਲਿਸੀ ਬਣਾਉਣੀ ਹੁੰਦੀ ਤਾਂ ਸਰਕਾਰ ਬਣਾ ਸਕਦੀ ਸੀ। ਇਹਦੇ ਪਿੱਛੇ ਤੁਹਾਨੂੰ ਕਾਰਨ ਕੀ ਲੱਗਦੇ ਹੈਗੇ ਆ ਕਿ ਨਾ ਤਾਂ ਸਰਕਾਰ ਤਾਂ ਸਿੱਧੀ ਬਿਜਾਈ ਜਿਹੜੀ ਹੈਗੀ ਝੋਨੇ ਦੀ ਉਹਦੇ ਵੱਲ ਪਈ ਹੋਈ ਆ, ਉਹ ਰਾਹ ਤੁਰੀ ਹੋਈ ਆ, ਇਹਦੀ ਤਾਂ ਗੱਲ ਹੀ ਨਹੀਂ ਕਰਦੀ ਸਰਕਾਰ।
ਸਰਕਾਰ ਨੂੰ ਹੋਰ ਬੜੇ ਕੰਮ ਹੈ। ਰਾਣੇ ਨੂੰ ਤਾਂ ਕੰਮ ਇਹ ਹੈ ਕਿ ਪਾਣੀ ਬਚਾਉਣਾ, ਤੇ ਮੁੰਡੇ ਮੈਂ ਨਾਲ ਲਾਏ ਹੋ ਆ ਹੈ। ਔਰ ਮੈਂ ਆਪਣਾ ਜਿੱਥੇ ਜਾਣਾ ਮੈਂ ਗੱਲਾਂ ਹੀ ਇਹ ਕਰਦਾ ਕਿ ਪੰਜਾਬ ਦਾ ਪਾਣੀ ਬਚਾਉਣਾ, ਜੇ ਪਾਣੀ ਹੈ ਤਾਂ ਪੰਜਾਬ ਹੈ, ਨਹੀਂ ਪੰਜਾਬ ਹੈ ਨਹੀਂ। ਗੱਲ ਤਾਂ ਮੁੱਕਦੀ ਇੱਥੇ। ਤੇ ਪੰਜਾਬ ਮੇਰੇ ਇਕੱਲੇ ਦਾ ਨਹੀਂ। ਜਿਹੜਾ ਇੱਥੇ ਸਾਹ ਲੈਂਦਾ। ਆਪਾਂ ਤਾਂ ਬੰਦੇ ਆ, ਜੀਵ ਜੰਤੂ ਵੀ ਪੰਜਾਬ ਉਹਨਾਂ ਦਾ ਵੀ ਆ, ਉਹਨਾਂ ਨੂੰ ਵੀ ਪਾਣੀ ਦੀ ਲੋੜ ਹੈ।
ਖੇਤੀਬਾੜੀ ਮੰਤਰੀ ਬਣਨ ਦੀ ਇੱਛਾ ਹੈਗੀ ਹੈ ਤੁਹਾਡੀ?
ਨਹੀਂ, ਦੇਖੋ ਖੇਤੀ ਹੈ ਕੀ
ਅਗਲੀ ਸਰਕਾਰ ਬਣ ਗਈ ਤਾਂ ਖੇਤੀਬਾੜੀ
ਅਗਰ ਕਾਂਗਰਸ ਦੀ ਸਰਕਾਰ ਆਉਂਦੀ ਹੈ ਤਾਂ ਖੇਤੀਬਾੜੀ ਮੰਤਰੀ ਬਣੋਗੇ ਜੀ ਫਿਰ?
ਯਾਰ, ਅੱਜ ਰਾਜਨੀਤਿਕ ਗੱਲ ਕੋਈ ਨਹੀਂ, ਫਿਰ ਕਿਤੇ ਪੁੱਛ ਲਿਓ ਕੀ ਬਣਨਾ।
खेती बाड़ी क्यों, एक्साइज भी बन सकते हैं।
ਉਸ ਵੇਲੇ ਰੌਲਾ ਪੈ ਜਾਣਾ ਤੇ ਇਹਦਾ ਐਥਨੋਲ ਆ, ਇਹਦਾ ਆਇਆ। ਚਲ ਛੱਡੋ ਯਾਰ।
ਨਹੀਂ।
ਰਾਣਾ ਜੀ, ਮੁੱਖ ਮੰਤਰੀ ਤਾਂ ਤੁਹਾਨੂੰ ਦੇਖੋ ਖੇਤੀਬਾੜੀ ਤੇ ਲਿਆਂਦਾ ਜੀ।
ਨਾਲੇ ਚੀਫ ਮਿਨਿਸਟਰ ਦੇ ਕੈਂਡੀਡੇਟ ਨੂੰ ਦੱਸੋ ਕਿ
ਨਹੀਂ, ਕੋਈ ਨਹੀਂ। ਦੇਖੋ, ਗੱਲ ਆ, ਜਿਹਦੀ ਵੀ ਸਰਕਾਰ ਬਣੇ, ਮੈਂ ਤੇ ਸਰਕਾਰ ਨੂੰ ਵੀ ਕਹਾਂਗਾ ਕਿ ਇਹੋ ਜਿਹੇ ਕੰਮ ਕਰੋ ਜਿਹਦੇ ਨਾਲ ਕਿਸਾਨ ਦਾ, ਪੰਜਾਬ ਦਾ, ਹਰ ਵਸਿੰਦੇ ਦਾ ਫਾਇਦਾ ਹੋਵੇ। ਬਸ ਗੱਲ ਤਾਂ ਇੰਨੀ ਆ।
ठीक है जी।
ਅਸੀਂ ਬਣ ਕੇ ਵੀ ਕੀ ਲੈਣਾ? ਮੈਂ ਇੰਨੀ ਵਾਰ ਬਣ ਲਿਆ, ਮੈਂ ਮੈਂ ਕਿਉਂ ਤੁਰਿਆ ਇੱਧਰ ਨੂੰ? ਮੈਂ ਇਸੇ ਲਈ ਤੁਰਿਆ ਵੀ ਇੰਨੀ ਵਾਰ ਮੈਂ ਬਣ ਚੁੱਕਿਆ ਤੇ ਮੈਂ ਕੀ ਪੰਜਾਬ ਨੂੰ ਦਿੱਤਾ? ਚਲੋ, ਇੱਕ ਹਰੇਕ ਨੇ ਇੱਕ ਟਾਈਮ ਲਿਮਿਟ ਹੁੰਦੀ, ਉਹਦੇ ਬਾਅਦ ਚਾਹੇ ਪੱਤਰਕਾਰ ਹੈ, ਉਹ ਵੀ ਰਿਟਾਇਰ ਹੋ ਜਾਂਦਾ, ਪੋਲੀਟੀਸ਼ਨ ਆ, ਉਹ ਮਰ ਕੇ ਰਿਟਾਇਰ ਹੁੰਦਾ, ਤੇ ਮਰਨ ਤੋਂ ਪਹਿਲਾਂ ਕੋਈ ਕੋਈ ਚੰਗਾ ਕੰਮ ਕਰ ਲਈਏ। ਓਕੇ ਜੀ, ਜੈ ਹਿੰਦ।
ਠੀਕ ਹੈ।